ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੱਡੀਂ ਵਸ ਗਿਆ ਜੀ, ਮੈਂ ਰਹੀ ਰਾਮ ਰਾਮ ਸਦਾ ਕਹਿੰਦੀ। ਜਦੋਂ ਮੈਂ ਕਵਾਂ ਵਾਹਿਗੁਰੂ ਜੀ, ਮੇਰੇ ਹੁੰਦੇ ਦੂਰ ਭੁਲੇਖੇ। ਮੈਂ ਡਰਦਾ ਰਹਿੰਦਾ ਜੀ, ਮਾਲਕ ਮੇਰਾ ਮੈਨੂੰ ਹਰ ਥਾਂ ਵੇਖੇ। ਮੈਨੂੰ ਕੁਛ ਨਾ ਆਖੋ ਜੀ, ਮੈਨੂੰ ਤਾਂਘ ਰਾਮ ਦੀ ਰਹਿੰਦੀ। ਮੇਰੇ ਹੱਡੀਂ ਵਸ ਗਿਆ ਜੀ, ਮੈਂ ਰਹੀ ਰਾਮ ਰਾਮ ਸਦਾ ਕਹਿੰਦੀ। ਮੇਰਿਆਂ ਪਿਆਰਿਆਂ ਵੀਰਾਂ ਨੇ, ਮੇਰਿਆਂ ਭਗਤਾਂ ਵੀਰਾਂ ਨੇ, ਮੇਰਿਆਂ ਆਲਮ ਵੀਰਾਂ ਨੇ ਇੱਕ ਰਲ ਕੇ ਮਤਾ ਪਕਾਇਆ। ਮਹਿੰਗਾ ਸੋਨਾ ਲੈ ਕੇ ਤਾਂ ਉਹਨਾਂ ਨੇ ਭਗਤ ਭਗਤ ਲਿਖਵਾਇਆ। ਇਹ ਨਿਸ਼ਾਨੀ ਵੀਰਾਂ ਦੀ, ਇਹ ਨਿਸ਼ਾਨੀ ਵੀਰਾਂ ਦੀ, ਇਹ ਵੀ ਅੱਲਾ ਅੱਲਾ ਕਹਿੰਦੀ। ਮੈਨੂੰ ਆਲਮ ਮਿਲਦਾ ਜੀ, ਜਦੋਂ ਮੈਂ ਨਾਮ ਅੱਲਾ ਦਾ ਲੈਂਦੀ। ਮੈਨੂੰ ਕੁਛ ਨਾ ਆਖੋ ਜੀ, ਮੈਨੂੰ ਤਾਂਘ ਰਾਮ ਦੀ ਰਹਿੰਦੀ। ਮੇਰੇ ਸੱਚੇ ਪਾਤਸ਼ਾਹ ਨੇ, ਮੇਰੇ ਪੂਰਨ ਪਾਤਸ਼ਾਹ ਨੇ ਮੈਨੂੰ ਕੀਤਾ ਪਿਆਰ ਬਥੇਰਾ। ਕਹਿੰਦਾ ਕਹਿ ਦੇ ਜੈਮਲਾ ਓਏ, ਓਏ ਜਰਨੈਲਿਆ ਜੱਟਾ ਬੱਚਾ ਪੁੱਗਦਾ ਸਾਹਿਬ ਨੂੰ ਤੇਰਾ। ਤੈਨੂੰ ਰੰਗ ਚਾੜ੍ਹ ਦੂੰਗਾ ਓਏ, ਤੈਨੂੰ ਰੰਗ ਚਾੜ੍ਹ ਦੂੰਗਾ, ਤੇ ਮੇਰੇ ਚਰਨਾਂ ਤੇ ਦੁਨੀਆ ਢਹਿੰਦੀ। ਮੈਨੂੰ ਕੁਛ ਨਾ ਆਖੋ ਜੀ, ਮੈਨੂੰ ਤਾਂਘ ਰਾਮ ਦੀ ਰਹਿੰਦੀ। ਮੇਰੇ ਹੱਡੀਂ ਵਸ ਗਿਆ ਜੀ, ਮੈਂ ਰਹੀ ਰਾਮ ਰਾਮ ਸਦਾ ਕਹਿੰਦੀ। ਭੈਣ ਜੀ, ਮੈਂ
ਬਾਲਟੀਆਂ, ਬਾਲਟੀਆਂ। ਬਾਲਟੀਆਂ, ਬਾਲਟੀਆਂ। ਬਾਲਟੀਆਂ ਲੈ ਕੇ ਆਓ ਜੀ।
ਉਹ ਅੱਗੇ ਪੰਜਾਬੀ।
ਨਹੀਂ, ਲਿਮਕਾ।
ਹਾਂਜੀ, ਬੱਚਿਆਂ ਦੇ ਨਾਲ ਫਿਰ ਉਹ ਵੀ ਕਰਨਾ ਪੈਂਦਾ।
ਇਹ ਜੈਮਲ ਭਲਵਾਨ ਜਰਨੈਲ ਸਿੰਘ ਸ਼ਾਹ ਵਾਲੇ ਦਾ ਬੇਟਾ ਬੈਠਾ, ਜੈਮਲ ਸਿੰਘ ਪਿੰਡ ਸ਼ਾਹ ਵਾਲਾ, ਬੇਟਾ ਜਰਨੈਲ ਸਿੰਘ ਸ਼ਾਹ ਵਾਲੇ ਦਾ। ਇਹ ਮੇਰੇ ਸਾਹਮਣੇ ਮੇਰੀ ਭੈਣ ਜੈਮਲ ਭਲਵਾਨ ਦੀ ਘਰ ਦੀ, ਜਰਨੈਲ ਸਿੰਘ ਦੀ ਨੂੰਹ, ਉਹ ਜਿਹੜਾ ਜਿਹਨੂੰ ਪਕੌੜੇ ਪਾਏ ਆ, ਇਹ ਪੋਤਰਾ ਜਰਨੈਲ ਸਿੰਘ ਦਾ ਪੜੋਤਾ, ਉਹ ਮੇਰੀ ਭੈਣ ਪੋਤ ਨੂੰਹ ਪਾਸੇ ਸੀ। ਇਹ ਜਿਹੜੀ ਮੇਰੀ ਭੈਣ ਬੱਚੇ ਲੈ ਕੇ ਬੈਠੀ ਆ, ਜਰਨੈਲ ਸਿੰਘ ਸ਼ਾਹ ਵਾਲੇ ਦੀ ਨੂੰਹ ਰਾਣੀ, ਸਾਹਮਣੇ ਲਾਗੇ ਬੇਟਾ ਪੜੋਤਾ, ਇਹ ਜਰਨੈਲ ਸਿੰਘ ਦੀ ਨੂੰਹ ਤੇ ਜਰਨੈਲ ਸਿੰਘ ਦਾ ਬੇਟਾ ਪਹਿਲਵਾਨ ਜੈਮਲ ਸਿੰਘ ਜੀ ਸ਼ਾਹ ਵਾਲਾ।
ਪਹਿਲਵਾਨ
ਜੈਮਲ ਸਿੰਘ ਜੀ ਸ਼ਾਹ ਵਾਲਾ।
ਜੈਮਲ ਸਿੰਘ ਸ਼ਾਹ ਵਾਲਾ।
ਚੰਨੇ ਭਲਵਾਨ ਦਾ ਭਰਾ। ਇਹ ਪੁੱਤਰਾ, ਇਹਦਾ ਨਾਂ ਵਿਕਰਮ ਸਿੰਘ ਜੀ, ਮਹਾਰਾਜ ਦਾ, ਵੀਰ ਜੀ ਦਾ ਪੁੱਤਰਾ ਜਰਨੈਲ ਸਿੰਘ ਸ਼ਾਹ ਵਾਲੇ ਦਾ। ਤੇ ਆਪਣਾ ਪਰਿਵਾਰ ਇੱਕ, ਦੋ, ਤਿੰਨ, ਚਾਰ, ਪੰਜ ਮੈਂਬਰ ਇੱਥੇ ਆਏ ਆ ਫਰੀਦਕੋਟ ਦੇ ਵਿੱਚ।